ਕੂਚ ਦੀ ਕਿਤਾਬ। ਪਹਿਲੀ ਵੀਡੀਓ ਵਿੱਚ ਅਸੀਂ ਅਧਿਆਇ ਇੱਕ ਤੋਂ ਅਠਾਰਾਂ ਦੇ ਵਿਸ਼ੇ ਵਿੱਚ ਜਾਣਿਆ, ਜੋ ਬੁਨਿਆਦੀ ਕਹਾਣੀ ਦੱਸਦਾ ਹੈ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਫਿਰੌਨ ਦਾ ਸਾਹਮਣਾ ਕਰਕੇ ਉਸ ਨੂੰ ਹਰਾਇਆ ਅਤੇ ਸਾਰੇ ਇਸਰਾਏਲ ਦੇ ਲੋਕਾਂ ਨੂੰ ਬਚਾਇਆ, ਅਰਥਾਤ ਲੇਲੇ ਦੇ ਲਹੂ ਨਾਲ ਬਚਣ ਦਾ ਹੱਲ ਵੀ ਦੱਸਿਆ। ਤਦ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਸਮੁੰਦਰ ਤੋਂ ਪਾਰ ਅਤੇ ਫਿਰ ਉਜਾੜ ਵਿੱਚ ਪਹੁੰਚਾਇਆ, ਜਿੱਥੇ ਉਹ ਹੈਰਾਨੀਪੂਰਵਕ ਬੁੜਬੁੜਾਉਂਦੇ ਅਤੇ ਸ਼ਿਕਾਇਤ ਕਰਦੇ ਰਹੇ। ਕੂਚ ਦੀ ਕਿਤਾਬ ਦਾ ਦੂਸਰਾ ਭਾਗ ਦੱਸਦਾ ਹੈ ਕਿ ਮੂਸਾ ਇਸਰਾਏਲ ਨੂੰ ਸਨਈ ਪਹਾੜ ਤੇ ਲੈ ਜਾਂਦਾ ਹੈ, ਜਿੱਥੇ ਪਰਮੇਸ਼ਵਰ ਨੇ ਇਸਰਾਏਲ ਕੌਮ ਨੂੰ ਇੱਕ ਨੇਮ ਸਬੰਧ ਦੇ ਲਈ ਸੱਦਿਆ। ਇੱਥੇ ਅਸੀਂ ਬਾਈਬਲ ਦੀ ਕਹਾਣੀ ਦੇ ਇੱਕ ਹੋਰ ਮਹੱਤਵਪੂਰਨ ਸਮੇਂ ਤੱਕ ਪਹੁੰਚਦੇ ਹਾਂ, ਕਿਉਂਕਿ ਇਹ ਅਬਰਾਹਮ ਦੇ ਪਰਮੇਸ਼ਵਰ ਨਾਲ ਵਾਅਦੇ ਨੂੰ ਉਠਾ ਕੇ ਵਿਕਸਿਤ ਕਰ ਰਿਹਾ ਹੈ। ਯਾਦ ਕਰੋ, ਉਤਪਤ ਦੀ ਪੁਸਤਕ ਤੋਂ ਪਰਮੇਸ਼ਵਰ ਨੇ ਵਾਅਦਾ ਕੀਤਾ ਸੀ ਕਿ ਅਬਰਾਹਮ ਦੇ ਪਰਿਵਾਰ ਦੇ ਰਾਹੀਂ ਉਹ ਕਿਸੇ ਵੀ ਤਰ੍ਹਾਂ ਸਾਰੀਆਂ ਕੌਮਾਂ ਨੂੰ ਬਰਕਤ ਦੇਵੇਗਾ। ਅਤੇ ਇੱਥੇ ਅਸੀਂ ਹੋਰ ਵਧੀਕ ਪਤਾ ਲਗਾਉਂਦੇ ਹਾਂ। ਪਰਮੇਸ਼ਵਰ ਕਹਿੰਦਾ ਹੈ ਕਿ ਜੇਕਰ ਇਸਰਾਏਲ ਨਿਯਮਾਂ ਦਾ ਪਾਲਣਾ ਕਰਦਾ ਹੈ, ਉਹ ਪਰਮੇਸ਼ਵਰ ਦੇ ਨਿਯਮਾਂ, ਸਿੱਖਿਆ ਅਤੇ ਨਿਆਂ ਨਾਲ ਇੰਨੇ ਸੁਲਝੇ ਹੋਣਗੇ ਕਿ ਉਹ ਜਾਜਕਾਂ ਦਾ ਰਾਜ ਬਣ ਜਾਣਗੇ, ਜਿਸ ਦਾ ਅਰਥ ਹੈ ਕਿ ਉਹ ਪਰਮੇਸ਼ਵਰ ਦੇ ਪ੍ਰਤੀਨਿਧੀ ਬਣਨਗੇ ਅਤੇ ਸਭ ਕੌਮਾਂ ਨੂੰ ਦੱਸਣਗੇ ਕਿ ਪਰਮੇਸ਼ਵਰ ਅਸਲ ਵਿੱਚ ਕਿਸ ਤਰ੍ਹਾਂ ਦਾ ਹੈ। ਇਸਰਾਏਲ ਦੇ ਲੋਕ ਉਤਸੁਕਤਾ ਨਾਲ ਇਸ ਪ੍ਰਸਤਾਵ ਨੂੰ ਸਵੀਕਾਰ ਕਰਦੇ ਹਨ ਅਤੇ ਪਰਮੇਸ਼ਵਰ ਦੀ ਮੌਜੂਦਗੀ ਸਨਈ ਪਹਾੜ ਦੇ ਸਿਖਰ ਤੇ ਬੱਦਲ, ਬਿਜਲੀ ਅਤੇ ਗਰਜ ਦੇ ਰੂਪ ਵਿੱਚ ਦਿਖਾਈ ਦਿੰਦੀ ਹੈ। ਮੂਸਾ ਉਹਨਾਂ ਦਾ ਪ੍ਰਤੀਨਿਧੀ ਬਣ ਕੇ ਪਰਮੇਸ਼ਵਰ ਦੇ ਨੇਮ ਦੇ ਮੂਲ ਨਿਯਮ ਪ੍ਰਸਿੱਧ ਦਸ ਹੁਕਮਾਂ ਨੂੰ ਦੱਸਦਾ ਹੈ। ਇਸ ਸਮਝੌਤੇ ਦੀਆਂ ਮੂਲ ਸ਼ਰਤਾਂ ਦੀ ਤਰ੍ਹਾਂ ਹੈ ਕਿ ਕਿਸ ਤਰ੍ਹਾਂ ਇਸਰਾਏਲੀ ਅਤੇ ਪਰਮੇਸ਼ਵਰ ਇੱਕ ਦੂਜੇ ਨਾਲ ਕਿਵੇਂ ਸਬੰਧ ਬਣਾਉਣ ਜਾ ਰਹੇ ਹਨ। ਇਸ ਤੋਂ ਬਾਅਦ ਸੰਦੇਸ਼ ਦਾ ਇੱਕ ਹੋਰ ਸੰਗ੍ਰਹਿ ਆਉਂਦਾ ਹੈ, ਜੋ ਪਹਿਲੇ ਦਸ ਹੁਕਮਾਂ ਨੂੰ ਹੋਰ ਵਧੀਕ ਵਿਸਤਾਰ ਨਾਲ ਦੱਸਦਾ ਹੈ। ਇਹ ਇਸਰਾਏਲ ਦੀ ਆਰਾਧਨਾ, ਸਮਾਜਿਕ ਨਿਆਂ ਅਤੇ ਉਹਨਾਂ ਦੇ ਇਕੱਠਿਆਂ ਰਹਿਣ ਦੇ ਬਾਰੇ ਕਾਨੂੰਨ ਹਨ। ਇਹ ਇਸਰਾਏਲ ਨੂੰ ਨਿਆਂ ਅਤੇ ਖੁੱਲ੍ਹਦਿਲੀ ਦੀ ਕੌਮ ਬਣਾਉਂਦੇ ਹਨ, ਜੋ ਦੂਜਿਆਂ ਦੇਸ਼ਾਂ ਤੋਂ ਅਲੱਗ ਹੈ। ਮੂਸਾ ਇਹਨਾਂ ਸਾਰੇ ਕਾਨੂੰਨਾਂ ਨੂੰ ਲਿਖਦਾ ਹੈ ਅਤੇ ਉਹਨਾਂ ਲੋਕਾਂ ਤੱਕ ਪਹੁੰਚਾਉਂਦਾ ਹੈ ਜੋ ਉਤਸੁਕਤਾ ਦੁਆਰਾ ਪਰਮੇਸ਼ਵਰ ਨਾਲ ਨੇਮ ਵਿੱਚ ਦਾਖਲ ਹੋਣ ਲਈ ਸਹਿਮਤ ਹੋਏ। ਅਤੇ ਇੱਕ ਵਾਰ ਇਸ ਤਰ੍ਹਾਂ ਕਰਨ ਤੋਂ ਬਾਅਦ ਪਰਮੇਸ਼ਵਰ ਰਿਸ਼ਤਿਆਂ ਨੂੰ ਇੱਕ ਕਦਮ ਹੋਰ ਅੱਗੇ ਲੈ ਜਾਂਦਾ ਹੈ। ਉਹ ਮੂਸਾ ਨੂੰ ਕਹਿੰਦਾ ਹੈ ਕਿ ਉਹ ਇਸਰਾਏਲ ਵਿੱਚ ਆਪਣੀ ਪਵਿੱਤਰ, ਈਸ਼ਵਰੀ ਅਤੇ ਚੰਗੀ ਮੌਜੂਦਗੀ ਨੂੰ ਚਾਹੁੰਦਾ ਹੈ, ਜੋ ਪਰਮੇਸ਼ਵਰ ਦੇ ਨੇਮ ਦੇ ਇਕਰਾਰ ਦਾ ਇੱਕ ਹੋਰ ਪੱਖ ਵਿਕਸਿਤ ਕਰੇ। ਹੁਣ ਯਾਦ ਕਰੋ ਕਿ ਬਾਗ ਵਿੱਚ ਮਨੁੱਖਤਾ ਦੇ ਵਿਰੋਧ ਤੋਂ ਬਾਅਦ ਇਹ ਪਰਮੇਸ਼ਵਰ ਦੀ ਹਜ਼ੂਰੀ ਦੀ ਪਹੁੰਚ ਸੀ ਜੋ ਗੁਆਚ ਗਈ ਸੀ, ਪਰ ਹੁਣ ਅਬਰਾਹਮ ਦੇ ਪਰਿਵਾਰ ਦੁਆਰਾ ਪਹਿਲਾਂ ਇਸਰਾਏਲ ਅਤੇ ਫਿਰ ਇੱਕ ਦਿਨ ਕਿਸੇ ਤਰ੍ਹਾਂ ਸਾਰੀਆਂ ਕੌਮਾਂ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ ਇਸ ਨੇਮ ਦੇ ਰਿਸ਼ਤੇ ਦੁਆਰਾ ਇੱਕ ਵਾਰ ਫਿਰ ਮਿਲਦੀ ਹੈ। ਇਸ ਤੋਂ ਬਾਅਦ ਇਸ ਪਵਿੱਤਰ ਤੰਬੂ ਦੀ ਬਣਤਰ ਸੰਬੰਧੀ ਵਿਸਤਾਰਪੂਰਵਕ ਮੂਲ ਯੋਜਨਾ ਦੇ ਸੱਤ ਅਧਿਆਏ ਹਨ, ਜਿਨ੍ਹਾਂ ਨੂੰ ਮਿਲਾਪ ਦਾ ਤੰਬੂ ਆਖਿਆ ਜਾਂਦਾ ਹੈ। ਉੱਥੇ ਇੱਕ ਜਗਵੇਦੀ ਵਾਲਾ ਬਾਹਰੀ ਵਿਹੜਾ ਹੈ ਅਤੇ ਫਿਰ ਕੇਂਦਰ ਵਿੱਚ ਇੱਕ ਤੰਬੂ ਹੈ, ਜਿਸ ਵਿੱਚ ਇੱਕ ਬਾਹਰੀ ਕਮਰਾ, ਅਤੇ ਇੱਕ ਅੰਦਰੂਨੀ ਕਮਰਾ ਹੈ। ਅਤੇ ਫਿਰ ਅੰਦਰਲੇ ਕਮਰੇ ਦੇ ਅੰਦਰ, ਜਿਸ ਨੂੰ ਅਤਿ ਪਵਿੱਤਰ ਸਥਾਨ ਕਿਹਾ ਜਾਂਦਾ ਹੈ, ਇੱਕ ਸੁਨਹਿਰੀ ਸੰਦੂਕ ਹੈ ਜਿਸ ਨੂੰ ਨੇਮ ਦਾ ਸੰਦੂਕ ਕਿਹਾ ਜਾਂਦਾ ਹੈ ਅਤੇ ਇਸ ਦੇ ਉੱਪਰ ਦੂਤ ਰੂਪੀ ਜੀਵ ਹਨ। ਇਹ ਪਰਮੇਸ਼ਵਰ ਦੀ ਹਜ਼ੂਰੀ ਦਾ ਪਵਿੱਤਰ ਸਥਾਨ ਹੈ। ਹੁਣ ਇਹਨਾਂ ਅਧਿਆਵਾਂ ਵਿੱਚ ਵਿਸਤਾਰ ਨਾਲ ਵਰਣਨ ਹੈ ਅਤੇ ਇੱਥੇ ਇਹ ਜਾਣਨਾ ਜ਼ਰੂਰੀ ਹੈ ਕਿ ਹਰੇਕ ਟੁਕੜਾ ਕਿਸੇ ਨਾ ਕਿਸੇ ਮਹੱਤਵਪੂਰਨ ਗੱਲ ਦਾ ਸੰਕੇਤ ਦਿੰਦਾ ਹੈ। ਸਾਰੇ ਫੁੱਲ, ਦੂਤ, ਸੋਨਾ ਅਤੇ ਗਹਿਣੇ, ਇਹ ਸਭ ਦੁਬਾਰਾ ਅਦਨ ਦੇ ਬਾਗ ਦੀ ਯਾਦ ਦਿਵਾਉਂਦੇ ਹਨ, ਉਸ ਜਗ੍ਹਾ ਜਿੱਥੇ ਪਰਮੇਸ਼ਵਰ ਅਤੇ ਮਨੁੱਖ ਮਿਲ ਕੇ ਇਕੱਠੇ ਰਹਿੰਦੇ ਸਨ। ਕਹਿਣ ਦੇ ਲਈ ਤੰਬੂ ਇੱਕ ਚੱਲਦੇ ਫਿਰਦੇ ਅਦਨ ਦੇ ਸਮਾਨ ਹੈ। ਇਹ ਉਹ ਜਗ੍ਹਾ ਹੈ ਜਿੱਥੇ ਘੱਟੋ-ਘੱਟ ਸਿਧਾਂਤਕ ਤੌਰ ਤੇ ਪਰਮੇਸ਼ਵਰ ਅਤੇ ਇਸਰਾਏਲ ਸ਼ਾਂਤੀ ਨਾਲ ਇਕੱਠੇ ਰਹਿ ਸਕਦੇ ਹਨ, ਕਿਉਂਕਿ ਇੱਥੇ ਸੱਚਮੁੱਚ ਕੁਝ ਗਲਤ ਹੈ। ਇਸਰਾਏਲ ਨੇਮ ਤੋੜਦਾ ਹੈ। ਜਦੋਂ ਮੂਸਾ ਪਹਾੜ ਉੱਤੇ ਚੜ੍ਹ ਕੇ ਤੰਬੂ ਦੇ ਲਈ ਮੂਲ ਯੋਜਨਾ ਪ੍ਰਾਪਤ ਕਰ ਰਿਹਾ ਸੀ, ਤਾਂ ਹੇਠਾਂ ਡੇਰੇ ਵਿੱਚ ਇਸਰਾਏਲੀ ਧੀਰਜ ਗੁਆ ਰਹੇ ਹੁੰਦੇ ਹਨ ਅਤੇ ਇਸ ਲਈ ਉਹ ਮੂਸਾ ਦੇ ਭਰਾ ਹਰੂਨ ਨੂੰ ਉਹਨਾਂ ਲਈ ਇੱਕ ਸੋਨੇ ਦਾ ਵੱਛਾ ਬਣਾਉਣ ਲਈ ਕਹਿੰਦੇ ਹਨ ਤਾਂ ਜੋ ਉਹ ਇਸ ਨੂੰ ਦੇਵਤੇ ਵਜੋਂ ਪੂਜ ਸਕਣ ਜਿਸ ਨੇ ਉਹਨਾਂ ਨੂੰ ਮਿਸਰ ਦੀ ਗੁਲਾਮੀ ਤੋਂ ਛੁਡਾਇਆ। ਪਰਮੇਸ਼ਵਰ ਦੀ ਹਜ਼ੂਰੀ ਠੀਕ ਪਹਾੜ ਦੇ ਉੱਤੇ ਹੈ, ਉਹ ਇਸ ਨੂੰ ਦੇਖ ਸਕਦੇ ਹਨ। ਪਰ ਇੱਥੇ ਉਹ ਹੇਠਾਂ ਨੇਮ ਦੇ ਉਹਨਾਂ ਪਹਿਲੇ ਦੋ ਹੁਕਮਾਂ ਨੂੰ ਤੋੜ ਰਹੇ ਸਨ ਜਿਨ੍ਹਾਂ ਦੇ ਨਾਲ ਉਹਨਾਂ ਕੁਝ ਹੀ ਸਮਾਂ ਪਹਿਲਾਂ ਸਹਿਮਤੀ ਪ੍ਰਗਟ ਕੀਤੀ ਸੀ, ਕੋਈ ਹੋਰ ਦੇਵਤੇ ਅਤੇ ਕੋਈ ਮੂਰਤੀਆਂ ਨਹੀਂ। ਜੋ ਇਸ ਤੋਂ ਬਾਅਦ ਹੁੰਦਾ ਹੈ ਉਹ ਬਹੁਤ ਮਹੱਤਵਪੂਰਨ ਹੈ। ਪਰਮੇਸ਼ਵਰ ਜਾਣਦਾ ਹੈ ਕਿ ਹੇਠਾਂ ਕੀ ਹੋ ਰਿਹਾ ਹੈ ਅਤੇ ਆਪਣੇ ਕ੍ਰੋਧ ਅਤੇ ਦਰਦ ਵਿੱਚ ਉਹ ਪਹਿਲਾਂ ਮੂਸਾ ਨੂੰ ਬੁਲਾਉਂਦਾ ਹੈ ਅਤੇ ਉਹ ਮੂਸਾ ਨੂੰ ਦੱਸਦਾ ਹੈ ਕਿ ਉਹ ਕੀ ਕਰਨਾ ਚਾਹੁੰਦਾ ਹੈ। ਉਹ ਇਸਰਾਏਲ ਨੂੰ ਮਿਟਾ ਦੇਣਾ ਚਾਹੁੰਦਾ ਹੈ, ਪਰ ਮੂਸਾ ਪਰਮੇਸ਼ਵਰ ਦੇ ਸੁਭਾਅ ਦਾ ਹਵਾਲਾ ਦੇ ਕੇ ਉਸ ਦੇ ਅੱਗੇ ਵਿਚੋਲਗੀ ਕਰਦਾ ਹੋਇਆ ਬੇਨਤੀ ਕਰਦਾ ਹੈ। ਉਹ ਕਹਿੰਦਾ ਹੈ, ਸਭ ਤੋਂ ਪਹਿਲਾਂ ਇਸਰਾਏਲ ਨੂੰ ਤਬਾਹ ਕਰਨਾ ਅਬਰਾਹਾਮ ਨਾਲ ਤੁਹਾਡੇ ਨੇਮ ਦੇ ਵਾਅਦਿਆਂ ਤੋਂ ਮੁਕਰਨਾ ਹੋਵੇਗਾ। ਅਤੇ ਫਿਰ ਮੂਸਾ ਕੌਮਾਂ ਵਿੱਚ ਪਰਮੇਸ਼ਵਰ ਦੀ ਸੋਭਾ ਲਈ ਅਪੀਲ ਕਰਦਾ ਹੈ, ਜੇਕਰ ਉਹ ਤੈਨੂੰ ਆਪਣੇ ਹੀ ਲੋਕਾਂ ਨੂੰ ਨਾਸ਼ ਕਰਦੇ ਹੋਏ ਵੇਖਣਗੇ ਤਾਂ ਉਹ ਤੇਰੇ ਵਿਖੇ ਕੀ ਸੋਚਣਗੇ? ਅਤੇ ਇਸ ਲਈ ਪਰਮੇਸ਼ਵਰ ਮੂਸਾ ਦੀ ਬੇਨਤੀ ਨੂੰ ਸਵੀਕਾਰ ਕਰਦਾ ਹੈ ਅਤੇ ਉਹ ਨਮਰ ਹੁੰਦਾ ਹੈ। ਅਤੇ ਹਾਲਾਂਕਿ ਉਹ ਲੋਕਾਂ ਉੱਤੇ ਆਪਣੀ ਸਜ਼ਾ ਲਿਆਉਂਦਾ ਹੈ ਜਿਨ੍ਹਾਂ ਨੇ ਮੂਰਤੀ ਪੂਜਾ ਨੂੰ ਉਕਸਾਇਆ ਸੀ, ਉਹ ਸਾਰੀ ਕੌਮ ਨੂੰ ਮਾਫ ਕਰਦਾ ਹੈ ਅਤੇ ਆਪਣੇ ਨੇਮ ਦੇ ਨਵੀਨੀਕਰਨ ਦਾ ਵਾਅਦਾ ਕਰਦਾ ਹੈ। ਅਤੇ ਕਹਾਣੀ ਦੇ ਇਸ ਬਿੰਦੂ ਤੇ ਪਰਮੇਸ਼ਵਰ ਪਹਿਲੀ ਵਾਰ ਮੂਸਾ ਨੂੰ ਉਸ ਦੇ ਆਪਣੇ ਚਰਿੱਤਰ ਦਾ ਵਰਣਨ ਕਰਦਾ ਹੈ। ਉਹ ਕਹਿੰਦਾ ਹੈ, ਯਹੋਵਾ ਦਿਆਲੂ ਹੈ, ਉਹ ਕਿਰਪਾਲੂ ਹੈ, ਉਹ ਗੁੱਸੇ ਵਿੱਚ ਧੀਰਜੀ ਹੈ, ਨੇਮ ਦੀ ਵਫਾਦਾਰੀ ਵਿੱਚ ਭਰਪੂਰ ਹੈ, ਉਹ ਪਾਪ ਮਾਫ ਕਰਦਾ ਹੈ, ਉਹ ਦੁਸ਼ਟਾਂ ਨੂੰ ਸਜ਼ਾ ਦਿੱਤੇ ਬਿਨਾਂ ਨਹੀਂ ਛੱਡੇਗਾ। ਇਸ ਲਈ ਸਾਨੂੰ ਇਹ ਤਣਾਅ ਹੈ, ਪਰਮੇਸ਼ਵਰ ਦਇਆ ਨਾਲ ਭਰਪੂਰ ਹੈ, ਪਰ ਨਾਲ ਹੀ ਜੇ ਉਹ ਚੰਗਾ ਹੋਣ ਦਾ ਵਾਅਦਾ ਕਰਦਾ ਹੈ ਤਾਂ ਉਸ ਨੂੰ ਬੁਰਾਈ ਨਾਲ ਨਜਿੱਠਣਾ ਚਾਹੀਦਾ ਹੈ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਰਮੇਸ਼ਵਰ ਆਪਣੇ ਵਾਅਦਿਆਂ ਪ੍ਰਤੀ ਵਫਾਦਾਰ ਹੈ। ਹਾਲਾਂਕਿ ਇਸ ਦਾ ਮਤਲਬ ਇਹ ਹੈ ਕਿ ਉਹ ਜਾਣਦਾ ਹੈ ਕਿ ਉਹ ਆਪਣੇ ਆਪ ਨੂੰ ਉਹਨਾਂ ਲੋਕਾਂ ਲਈ ਸੌਂਪ ਰਿਹਾ ਹੈ ਜੋ ਬਿਲਕੁਲ ਬੇਵਫਾ ਹਨ।
ਅਤੇ ਇਸ ਲਈ ਪਰਮੇਸ਼ਵਰ ਦੇ ਨਾਲ ਨੇਮ ਦੇ ਨਵੀਨੀਕਰਨ ਤੋਂ ਬਾਅਦ ਪਰਮੇਸ਼ਵਰ ਨੇ ਮੂਸਾ ਨੂੰ ਅੱਗੇ ਜਾਣ ਅਤੇ ਤੰਬੂ ਬਣਾਉਣ ਦਾ ਹੁਕਮ ਦਿੱਤਾ। ਅਤੇ ਇੱਕ ਵਾਰ ਫਿਰ ਪੰਜ ਲੰਮੇ ਅਧਿਆਇਆਂ ਵਿੱਚ ਸਾਨੂੰ ਡੇਰੇ ਦੇ ਨਿਰਮਾਣ ਦਾ ਵਰਣਨ ਵਿਸਤਾਰ ਨਾਲ ਮਿਲਦਾ ਹੈ। ਇਹ ਸਭ ਆਖਰੀ ਅਧਿਆਇ ਵਿੱਚ ਇਕੱਠਾ ਆਉਂਦਾ ਹੈ, ਜਿੱਥੇ ਤੰਬੂ ਸਮਾਪਤ ਹੁੰਦਾ ਹੈ। ਪਰਮੇਸ਼ਵਰ ਦੀ ਪ੍ਰਤਾਪ ਵਾਲੀ ਪਵਿੱਤਰ ਹਜ਼ੂਰੀ ਆਉਂਦੀ ਹੈ ਅਤੇ ਤੰਬੂ ਉੱਤੇ ਘੁੰਮਦੀ ਹੈ ਅਤੇ ਸਾਡੀਆਂ ਉਮੀਦਾਂ ਨੂੰ ਵਧਾਉਂਦੀ ਹੈ। ਮੂਸਾ ਤੰਬੂ ਵਿੱਚ ਦਾਖਲ ਹੋਣ ਲਈ ਬਿਲਕੁਲ ਉੱਪਰ ਜਾਂਦਾ ਹੈ ਅਤੇ ਉਹ ਨਹੀਂ ਕਰ ਸਕਦਾ, ਉਹ ਅਸਲ ਵਿੱਚ ਅੰਦਰ ਨਹੀਂ ਜਾ ਸਕਦਾ ਅਤੇ ਇਸ ਤਰ੍ਹਾਂ ਕਿਤਾਬ ਸਮਾਪਤ ਹੁੰਦੀ ਹੈ। ਮੂਸਾ ਦਾਖਲ ਨਹੀਂ ਹੋ ਸਕਦਾ। ਇਹ ਸੱਚਮੁੱਚ ਹੈਰਾਨੀਜਨਕ ਜਾਪਦਾ ਹੈ, ਪਰ ਜੇਕਰ ਤੁਸੀਂ ਇਸ ਬਾਰੇ ਸੋਚਦੇ ਹੋ ਤਾਂ ਅਸਲ ਵਿੱਚ ਨਹੀਂ ਹੈ। ਤੁਸੀਂ ਹੁਣ ਵੇਖ ਸਕਦੇ ਹੋ ਕਿ ਇਸਰਾਏਲ ਦੇ ਪਾਪ ਨੇ ਪਰਮੇਸ਼ਵਰ ਨਾਲ ਰਿਸ਼ਤੇ ਨੂੰ ਸਾਡੇ ਸਮਝਣ ਨਾਲੋਂ ਕਿਤੇ ਜ਼ਿਆਦਾ ਨੁਕਸਾਨ ਪਹੁੰਚਾਇਆ ਹੈ। ਯਾਦ ਰੱਖੋ, ਇਹ ਕਿਤਾਬ ਫਿਰੌਨ ਦੀ ਦੁਸ਼ਟਤਾ ਨਾਲ ਇਸਰਾਏਲ ਨੂੰ ਧਮਕੀ ਦੇਣ ਅਤੇ ਪਰਮੇਸ਼ਵਰ ਦੇ ਨੇਮ ਦੇ ਵਾਅਦੇ ਦੀ ਧਮਕੀ ਨਾਲ ਖੁੱਲ੍ਹੀ ਸੀ। ਪਰ ਹੁਣ ਜਿਵੇਂ ਕਿ ਕਿਤਾਬ ਖਤਮ ਹੁੰਦੀ ਹੈ, ਇਸਰਾਏਲ ਆਪਣੇ ਆਪ ਦਾ ਸਭ ਤੋਂ ਵੱਡਾ ਦੁਸ਼ਮਣ ਬਣ ਜਾਂਦਾ ਹੈ। ਇਹ ਉਹਨਾਂ ਦਾ ਪਾਪ ਹੈ ਜੋ ਨੇਮ ਦੇ ਭਵਿੱਖ ਨੂੰ ਖਤਰੇ ਵਿੱਚ ਪਾਉਂਦਾ ਹੈ। ਅਤੇ ਇਸ ਲਈ ਜਿਵੇਂ ਕਿ ਕਿਤਾਬ ਬੰਦ ਹੁੰਦੀ ਹੈ, ਤਾਂ ਪ੍ਰਸ਼ਨ ਇਹ ਹੈ ਕਿ ਪਰਮੇਸ਼ਵਰ ਆਪਣੀ ਪਵਿੱਤਰਤਾਈ ਅਤੇ ਉਸ ਦੀ ਭਲਾਈ ਅਤੇ ਉਸ ਦੀ ਮੌਜੂਦਗੀ ਅਤੇ ਉਸ ਦੇ ਆਪਣੇ ਨੇਮ ਦੇ ਲੋਕਾਂ ਦੇ ਪਾਪੀ ਭ੍ਰਿਸ਼ਟਾਚਾਰ ਦੇ ਵਿੱਚ ਇਸ ਸੰਘਰਸ਼ ਨੂੰ ਕਿਵੇਂ ਸੁਲਝਾਵੇਗਾ। ਇਸ ਸਮੱਸਿਆ ਦਾ ਹੱਲ ਅਗਲੀ ਕਿਤਾਬ ਵਿੱਚ ਹੈ, ਪਰ ਹੁਣ ਦੇ ਲਈ ਕੂਚ ਦੀ ਕਿਤਾਬ ਦੇ ਬਾਰੇ ਇੰਨਾ ਹੀ।